ਮੈਂ ਅੱਜ ਸੱਚੀ ਉਸ ਕੁੜੀ ਨੂੰ ਦੀ ਗੱਲ ਤੇ ਨਾ ਸਹਿਮਤ ਹਾਂ ਕਿ ਧੀਆਂ ਦਾ ਘਰ ਹੋਣਾ ਬਹੁਤ ਜ਼ਰੂਰੀ ਆ।
ਹੂੰ।
ਮੈਂ ਹਰ ਇੱਕ ਧੀ ਨੂੰ ਕਹਿੰਦੀ ਹਾਂ, ਚਾਹੇ ਮੇਰੀ ਆਪਦੀ ਧੀ ਵੀ ਹੈਗੀ ਆ, ਮੈਂ ਤਾਂ ਇਹੀ ਗੱਲ ਕਹਿੰਦੀ ਵੀ ਪੁੱਤ ਜਿਹਨੇ ਕਮਾਈ ਕਰਨੀ ਆ, ਕਮਾਈ ਕਰੋਗੇ, ਆਪਦਾ ਘਰ ਜ਼ਰੂਰ ਬਣਾਇਆ ਜੇ, ਕਿਉਂਕਿ ਨਾ ਪੇਕਿਆਂ ਦਾ ਘਰ ਹੁੰਦਾ, ਨਾ ਹੁੰਦਾ ਸਹੁਰਿਆਂ ਦਾ, ਕੋਈ ਕਿਸੇ ਦਾ ਘਰ ਨਹੀਂ ਹੁੰਦਾ।
ਬਹੁਤ ਸਾਰੇ ਲੋਕ ਹੂੰ। ਹੂੰ। ਹੂੰ।
ਘਰ ਆਪਦਾ ਆਪ ਨੂੰ ਬਣਾਉਣਾ ਪੈਂਦਾ।
ਹੂੰ। ਕਿੰਨੇ ਸਾਲ ਰਹੇ ਸੀ ਤੁਹਾਡੇ ਹਸਬੈਂਡ ਬਹਿਰੀਨ ਦੇ ਵਿੱਚ?
ਮੇਰੇ ਹਸਬੈਂਡ ਰਹੇ ਸੀਗੇ ਦੋ ਤੋਂ ਢਾਈ ਸਾਲ, ਢਾਈ ਕੁ ਸਾਲ ਬਾਅਦ ਫਿਰ ਆ ਗਏ ਸੀ ਵਾਪਸ, ਕਿਉਂਕਿ ਉਹ ਵੀ ਤਾਇਆ ਜੀ ਦੇ ਮੁੰਡਿਆਂ ਨੇ ਹੀ ਖੜਿਆ ਸੀ ਉਹਨੂੰ, ਪਿੰਡ ਚੋਂ ਹੀ ਚਾਚੇ ਤਾਏ ਲੱਗਦੇ ਉਹਨਾਂ, ਉਹੀ ਲੈ ਕੇ ਗਏ ਸੀਗੇ।
ਜੀ। ਫਿਰ ਹੂੰ।
ਅਤੇ ਉਹਨਾਂ ਨੇ ਇੱਥੋਂ ਦੇ ਵਧੀਆ ਕੰਮ ਦੇ ਅਕੋਰਡਿੰਗ ਖੜਿਆ, ਉੱਥੇ ਜਾ ਕੇ ਲੇਬਰ 'ਚ ਧੱਕਤਾ।
ਜੀ। ਹੂੰ।
ਫਿਰ ਉੱਥੇ ਵੀ ਉਹਨਾਂ ਨੇ ਵੀ ਬੇਈਮਾਨੀ ਕੀਤੀ। ਜੇ ਉੱਥੇ ਇੱਕੇ ਰੂਮ 'ਚ ਰਹਿੰਦੇ ਸੀਗੇ, ਜਿਹੜੇ ਪੈਸੇ ਕਮਾ ਕੇ ਲਿਆਂਦੇ, ਕੁਛ ਕੁ ਮੁੰਡਿਆਂ ਨੇ ਉੱਥੇ ਵਿੱਚੋਂ ਰੱਬ ਜਾਣੇ ਵੀ ਕਿਹੜਿਆਂ ਨੇ ਕੱਢ ਲਏ, ਆਪਾਂ ਨੂੰ ਪਤਾ ਨਹੀਂ, ਸਾਡੇ ਪੈਸੇ ਨਿਕਲ ਗਏ।
ਹੂੰ। ਹੂੰ। ਜੀ।
ਅਤੇ ਫਿਰ ਇਹ ਮੇਰੇ ਕੋਲ ਰੋਏ ਖਪੇ, ਮੈਨੂੰ ਦੱਸਿਆ। ਫਿਰ ਮੈਂ ਕਿਹਾ ਛੱਡੋ ਪਰੇ, ਵਾਪਸ ਆ ਜਾਓ, ਕੋਈ ਨਹੀਂ ਦਿਹਾੜੀ ਕਰਕੇ ਖਾ ਲਾਂਗੇ।
ਹੂੰ। ਜੀ।
ਇੱਥੋਂ ਤੱਕ ਕਿ ਸਾਡੇ ਸਰਦਾਰ ਸਾਹਿਬ ਨੇ ਪਿੰਡ ਦੀਆਂ ਗਲੀਆਂ ਨਾਲੀਆਂ 'ਚ ਵੀ ਕੰਮ ਕੀਤਾ। ਇੱਕ ਕਹਿੰਦੇ ਕਹਾਉਂਦੇ ਸਰਦਾਰਾਂ ਦਾ ਪੁੱਤ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਮੰਨ ਕੇ ਚਲੋ ਜਾ ਕੇ ਕੰਮ ਕਰੇ ਤਾਂ ਕਿੱਡੀ ਵੱਡੀ ਗੱਲ ਹੈ।
ਹੂੰ। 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 ਕੀ ਕਾਸਟ ਨੂੰ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਜੱਟ ਸਿੱਖ ਹਾਂ।
ਜੱਟ ਸਿੱਖਾਂ ਦਾ ਮੁੰਡਾ ਪਿੰਡ ਦੇ ਵਿੱਚ ਨਾਲੀਆਂ ਕੱਢਣ ਦਾ ਕੰਮ।
ਹਾਂਜੀ। ਪਿੰਡ ਦੀਆਂ ਨਾਲੀਆਂ ਬਣਾਵੇ, ਪਿੰਡ ਦੀਆਂ ਗਲੀਆਂ ਨਾਲੀਆਂ ਬਣਾਵੇ, ਤਾਂ ਤੁਸੀਂ ਖੁਦ ਸੋਚੋ ਵੀ ਕਿੱਥੇ ਜਾਂਦੀ ਆ ਗੱਲ।
ਹੂੰ। ਬਣਾਵੇ। ਹੂੰ।